ਹਾਂਜੀ ਮਾਲਕੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਮਿੱਤਰ ਪਿਆਰਿਆਂ ਨੂੰ। ਪਿਛਲੇ ਵੀਡੀਓ ਆਪਾਂ ਗਿਆਰਾਂ ਪਲੇਅਰਾਂ ਦੀ ਗੱਲ ਕਰ ਲਈ ਜਿਹੜਾ ਪਿਛਲਾ ਸੀਜ਼ਨ ਪੰਜਾਬ ਦੇ ਨਾਲ IPL ਖੇਡੇ ਸੀ। ਪੈਸੇ ਕਿੰਨੇ ਮਿਲੇ, ਪਰਫਾਰਮੈਂਸ ਕਿਹੋ ਜਿਹੀ ਰਹੀ ਤੁਹਾਡੀ ਤੇ ਕੀ ਰਿਟੇਨ ਹੋ ਸਕਦੇ ਆ ਕਿ ਰਿਲੀਜ਼ ਹੋਣੇ ਚਾਹੀਦੇ ਆ। ਤੁਸੀਂ ਥੱਲੇ ਆਪਣੇ ਖੁੱਲ੍ਹ ਕੇ ਵਿਚਾਰ ਦਿੱਤੇ। ਇੱਕੋ ਪਲੇਅਰ ਨੂੰ ਲੈ ਕੇ ਸਾਡੀ ਸਾਡੇ ਵੀਰਾਂ ਦੇ ਬੜੇ ਅਲੱਗ-ਅਲੱਗ ਵਿਚਾਰ ਹੈਗੇ ਆ। ਐਸੇ ਨੂੰ ਡੈਮੋਕ੍ਰੇਸੀ ਕਹਿੰਦੇ ਆ। ਤੁਹਾਡੇ ਵਿਚਾਰ, ਤੁਹਾਡੇ ਸਾਰਿਆਂ ਦੇ, ਮੇਰੇ ਵਿਚਾਰ ਆਪਸ ਵਿੱਚ ਰਲਣ ਇਹ ਕੋਈ ਜ਼ਰੂਰੀ ਨਹੀਂ ਹੈ, ਪਰ ਜ਼ਰੂਰੀ ਇਹ ਹੈ ਕਿ ਆਪਣੀ ਗੱਲਬਾਤ ਹੁੰਦੀ ਰਹੇ। ਮੈਂ ਆਪਣੇ ਵਿਚਾਰ ਦੱਸਦਾ ਰਹਾਂ ਦੱਸਦਾ ਰਹਾਂ ਤੁਸੀਂ ਆਪਣੇ ਵਿਚਾਰ ਦੱਸਦੇ ਰਹੋ। ਮੈਂ ਵਿੱਚੋਂ ਵਿੱਚੋਂ ਤੁਹਾਨੂੰ ਪੰਜਾਬ ਦੇ ਤੇ ਪੰਜਾਬੀ ਸੱਭਿਅਤਾ ਨਾਲ ਜੁੜੇ ਹੋਏ ਖਿਡਾਰੀਆਂ ਦੀ ਕਹਾਣੀਆਂ ਵੀ ਸੁਣਾਉਂਦਾ ਰਹਾਂ, ਤੁਸੀਂ ਉਹਦੇ ਥੱਲੇ ਵੀ ਆਪਣੇ ਵਿਚਾਰ ਦਿੰਦੇ ਰਹੋ, ਮਰਿਆਦਾ ਵਿੱਚ ਰਹਿ ਕੇ, ਦਾਇਰੇ ਵਿੱਚ ਰਹਿ ਕੇ, ਤਾਂ ਫਿਰ ਗੱਲਬਾਤ ਲੰਬੀ ਚੱਲੇਗੀ। ਉਮੀਦ ਕਰਦਾ ਕਿ ਜੋ ਮੇਰੇ ਪਿਛਲੇ ਵੀਡੀਓਜ਼ ਨੂੰ ਪਿਆਰ ਮਿਲਿਆ ਉਹ ਤੁਸੀਂ ਅੱਗੇ ਵੀ ਦਿੰਦੇ ਰਹੋ। ਤੇ ਇਸ ਵੀਡੀਓ ਵਿੱਚ ਬਚੇ ਹੋਏ ਖਿਡਾਰੀਆਂ ਦੀ ਗੱਲ ਕਰੂੰਗਾ ਜਿਹੜੇ ਪੰਜਾਬ ਨਾਲ ਪਿਛਲਾ ਸੀਜ਼ਨ ਖੇਡੇ ਹੈ, ਨਾਵਾਂ ਕਿੰਨਾ ਮਿਲਿਆ ਸੀ, ਪਰਫਾਰਮੈਂਸ ਕਿਹੋ ਜਿਹੀ ਰਹੀ ਸੀ ਤੇ ਰਿਟੇਨ ਜਾਂ ਰਿਲੀਜ਼ ਹੋਣ ਦਾ ਤੁਹਾਡਾ ਕੀ ਸਕੋਪ ਹੈ। ਇਹ ਖਿਡਾਰੀ ਮੈਂ ਚੁਣੇ ਕਿਵੇਂ ਹੈ? ਕਈ ਵੀਰਾਂ ਨੇ ਪੁੱਛਿਆ ਕਿ ਚੁਣੇ ਕਿਵੇਂ ਹੈ ਕਿ ਪਹਿਲੇ ਵੀਡੀਓ 'ਚ ਵੱਡੇ ਪਲੇਅਰ ਆ ਗਏ, ਦੂਜੇ ਵਿੱਚ ਉਹ ਪਲੇਅਰ ਆ ਗਏ। ਮੈਂ ਕੋਈ ਨਹੀਂ ਭਰਾਵੋ ਚੁਣੇ, ਮੈਂ ਇੱਕ ਲਿਸਟ ਜਿਹੀ ਬਣਾ ਲਈ। ਆਹ ਦੇਖੋ, ਪਰਚੀ ਪੂਰੀ ਬਣਾਈ ਤੁਹਾਡੇ ਵੀਰ ਨੇ, ਪੂਰੀ ਲਿਸਟ ਹੈਗੀ ਹੈ। ਉਹਦੇ ਵਿੱਚ ਪਹਿਲਾ, ਤੀਜਾ, ਪੰਜਵਾਂ, ਸੱਤਵਾਂ, ਨੌਵਾਂ, ਗਿਆਰਵਾਂ ਪਿਛਲੀ ਵੀਡੀਓ ਵਿੱਚ ਲੈ ਲਿਆ ਤੇ ਦੂਜਾ, ਚੌਥਾ, ਛੇਵਾਂ, ਅੱਠਵਾਂ, ਦਸਵਾਂ, ਬਾਰ੍ਹਵਾਂ ਇਹ ਪਰਚੀ ਮੈਂ ਰੱਖਤੀ ਜੀ ਸਾਹਮਣੇ। ਮੈਂ ਵੀ ਤਾਂ ਪੜ੍ਹਨਾ ਹੈ, ਮੈਨੂੰ ਕਿਹੜਾ ਯਾਦ ਰਹਿੰਦਾ ਹੈ, ਮੈਂ ਕਿਹੜਾ ਚਾਚਾ ਚੌਧਰੀ ਹਾਂ ਜਿਹਦਾ ਦਿਮਾਗ ਕੰਪਿਊਟਰ ਨਾਲ ਤੇਜ਼ ਚੱਲਦਾ। ਪਰ ਇੱਕ ਗੱਲ ਦੱਸਦਾ, ਪਰਚੀਆਂ ਮੈਂ ਇੱਥੇ ਹੀ ਚਲਾਉਣਾ ਵੀਡੀਓਜ਼ ਵਿੱਚ ਜਾਂ ਕਮੈਂਟਰੀ ਵਿੱਚ, ਉਹ ਉੱਥੇ ਕਦੇ ਪਰਚੀ ਨਹੀਂ ਚਲਾਈ ਸੀ ਪੇਪਰਾਂ ਪੂਪਰਾਂ ਵਿੱਚ, ਆਹ ਗਰੰਟੀ ਹੈ ਵੀ ਤੁਹਾਡੇ ਵੀਰ ਦੀ। ਚਲੋ ਬਚੇ ਹੋਏ ਖਿਡਾਰੀਆਂ ਦੀ ਗੱਲ ਕਰਦੇ ਹਾਂ ਜੀ। ਤੇ ਇਸ ਲਿਸਟ ਵਿੱਚ ਪਹਿਲਾ ਨਾਮ ਆਉਂਦਾ ਹੈ ਸਾਡੇ ਬਟਾਲਵੀ ਮੁੰਡੇ ਦਾ, ਸਾਡੇ ਮਝੈਲ ਭਾਊ ਦਾ, ਅਰਸ਼ਦੀਪ ਸਿੰਘ। ਅਠਾਰਾਂ ਕਰੋੜ ਰੁਪਏ ਦੇ ਕੇ ਆਹ ਕਾਰਡ ਦਿਖਾ ਕੇ, ਕਿਹੜੇ ਵਾਲਾ, ਆਰਟੀਐਮ ਵਾਲਾ, ਰਾਈਟ ਟੂ ਮੈਚ ਵਾਲਾ ਕਾਰਡ ਦਿਖਾ ਕੇ ਰਿਟੇਨ ਕੀਤਾ ਸੀ PunjabKings ਨੇ। ਤੇ ਅਠਾਰਾਂ ਕਰੋੜ ਵਿੱਚ ਤੁਸੀਂ ਵਿਕਟਾਂ ਲਈਆਂ ਇੱਕੀ, ਕਿੰਨੇ ਇੱਕ ਕਰੋੜ ਸਮਥਿੰਗ ਦੀ ਇੱਕ ਤੁਹਾਡੀ, ਨਹੀਂ ਇੱਕ ਕਰੋੜ ਤੋਂ ਘੱਟ ਬਣਦੀ ਹੈਗੀ, ਕੁਛ ਨੱਬੇ ਕੁ ਲੱਖ ਦੀ, ਪਚਾਨਵੇਂ ਕੁ ਲੱਖ ਦੀ। ਜਰਾ ਮੈਨੂੰ ਹਿਸਾਬ ਕਿਤਾਬ ਲਾ ਕੇ ਦੱਸੋ ਥੱਲੇ ਕਿੰਨੇ ਕਿੰਨੇ ਲੱਖ ਦੀ ਇੱਕ ਵਿਕਟ ਬਣੀ। ਪਰ ਮੁੰਡਾ ਇੱਕ ਕਰੋੜਾਂ ਦਾ ਹੈਗਾ ਜੀ, ਮੁੰਡਾ ਕਰੋੜਾਂ ਦਾ ਹੈਗਾ, ਅਠਾਰਾਂ ਕਰੋੜ ਵੀ ਬਿਲਕੁਲ ਡਿਜ਼ਰਵ ਕਰਦਾ ਹੈ, ਕਿਉਂਕਿ ਪਾਵਰ ਪਲੇ ਵਿੱਚ ਬੋਲਿੰਗ ਪਾਉਂਦੇ ਆ, ਅਖੀਰਲੇ ਡੈਥ ਓਵਰਾਂ ਵਿੱਚ ਬੋਲਿੰਗ ਪਾਉਂਦੇ ਆ। ਇੱਕੀ ਵਿਕਟਾਂ ਲੈ ਕੇ ਤੁਹਾਡਾ ਆਪਣਾ IPL ਦਾ ਬੈਸਟ ਸੀਜ਼ਨ ਨਿਕਲਿਆ। ਇਕਨੋਮੀ ਸੀ ਪੌਣੇ ਨੌ ਦੀ, ਅੱਠ ਪੁਆਇੰਟ ਅੱਠ ਦੀ, ਜੋ ਕਿ ਇਹ ਦੇਖਦੇ ਹੋਏ ਮਾੜੀ ਨਹੀਂ ਹੈਗੀ ਕਿ ਤੁਸੀਂ ਪਾਵਰ ਪਲੇ 'ਚ ਬੋਲਿੰਗ ਪਾ ਰਹੇ ਹੋ। ਉੱਥੇ ਅਗਰ ਅੱਠ ਨੌ ਦੀ ਇਕਨੋਮੀ ਨਾਲ ਡੈਥ ਓਵਰਾਂ ਵਿੱਚ ਅੱਠ ਨੌ ਦੀ ਇਕਨੋਮੀ ਨਾਲ ਬੋਲਿੰਗ ਕਰ ਰਹੇ ਹੋ ਤਾਂ ਉਹ ਗੁੱਡ ਹੈ ਜੀ, ਵੈਰੀ ਗੁੱਡ ਹੈ ਮੁੰਡਾ, ਇਹ ਵੈਰੀ ਵੈਰੀ ਗੁੱਡ ਹੈ। ਜਦੋਂ ਅਗਲਾ ਸੀਜ਼ਨ ਆਊਗਾ ਉਦੋਂ ਤੱਕ ਤਾਂ ਇਹ ਟੈਸਟ ਮੈਚ ਵੀ ਖੇਡ ਚੁੱਕੇ ਹੋਣੇ ਆ, ਬਹੁਤ ਸਾਰੇ ਤਜਰਬਾ ਹੋਰ ਵੱਧ ਗਿਆ ਹੋਣਾ। ਤਾਂ ਮੇਰੇ ਵੱਲੋਂ ਠਾਹ ਕਰਕੇ ਰਿਟੇਨ ਕਰ ਲਿਆ ਜਾਵੇ ਜੀ। I am sure ਤੁਸੀਂ ਕਹੋਗੇ ਕਿ ਠਾਹ ਕਰਕੇ ਰਿਟੇਨ ਕਰ ਲਿਆ ਜਾਵੇ, ਹੈ ਨਾ। ਅਗਲਾ ਪਲੇਅਰ ਜਿਹੜਾ ਇਸ ਵੀਡੀਓ 'ਚ ਮੈਂ ਗੱਲ ਕਰ ਰਿਹਾ, ਸਾਡਾ ਸੱਤੂ ਵੀਰਾ ਮਾਰਕਸ ਸਟੋਇਨਿਸ, ਸਾਡਾ ਜਿਹੜੇ ਵਲੈਤੀ ਵੀਰੇ ਖੇਡੇ ਸੀ ਇਸ ਵਾਰੀ ਉਹਨਾਂ ਵਿੱਚੋਂ ਇੱਕ। ਤੇ ਤੁਸੀਂ ਭਰਾਵੋ ਤੁਹਾਨੂੰ ਪੈਸੇ ਮਿਲੇ ਸੀ ਗਿਆਰਾਂ ਕਰੋੜ ਰੁਪਈਆ, ਤੇ ਕੀਤਾ ਕੀ ਤੁਸੀਂ? ਇੱਕ ਸੌ ਸੱਠ ਰਨ ਬਣਾਏ ਹੈ ਇੱਕ ਸੌ ਛਿਆਸੀ ਦੀ ਸਟ੍ਰਾਈਕ ਰੇਟ ਦੇ ਨਾਲ ਤੇ ਵਿਕਟ ਲਈ ਹੈ ਇੱਕ।
ਵਿਕਟਾਂ ਦੇ ਹਿਸਾਬ ਨਾਲ ਤੁਹਾਡਾ ਸਭ ਤੋਂ ਮਾੜਾ ਸੀਜ਼ਨ ਸੀ। ਹਾਲਾਂਕਿ ਪਿਛਲੇ ਸੀਜ਼ਨ ਤੁਸੀਂ ਤਿੰਨ ਸੌ ਤੋਂ ਵੱਧ ਰਨ ਬਣਾਏ ਸੀ, ਉਸ ਤੋਂ ਪਿਛਲੇ ਸੀਜ਼ਨ ਚਾਰ ਸੌ ਤੋਂ ਵੱਧ ਰਨ ਬਣਾਏ ਸੀ। ਇਸ ਵਾਰੀ ਰਨ ਬਣੇ ਹੈ ਜੀ ਇੱਕ ਸੌ ਸੱਠ। ਮੈਨੂੰ ਪਿਛਲੇ ਵੀਡੀਓਜ਼ ਵਿੱਚ ਵੀ ਕਈ ਵੀਰਾਂ ਨੇ ਕਿਹਾ ਸੀ ਕਿ ਸੱਤੂ ਵੀਰੇ ਨੂੰ ਰਿਲੀਜ਼ ਕਰੋ, ਰਿਲੀਜ਼ ਕਰੋ। ਮਨ ਮੇਰਾ ਵੀ ਕਰ ਰਿਹਾ ਕਿ ਗਿਆਰਾਂ ਕਰੋੜ ਵਿੱਚ ਯਾਰ ਮਹਿੰਗਾ ਆਲਰਾਊਂਡਰ ਆ ਗਿਆ, ਨਾਲੇ ਇੱਕ ਵਿਦੇਸ਼ੀ ਖਿਲਾੜੀ ਦੀ ਥਾਂ ਭਰਦਾ ਪਿਆ, ਕਿਉਂਕਿ ਚਾਰ ਹੀ ਤੁਸੀਂ ਖਿਡਾ ਸਕਦੇ ਹੋ। ਪਰ ਚੱਕਰ ਪਤਾ ਕੀ ਹੈ, ਜਿਹੜੀਆਂ ਛੋਟੀਆਂ ਆਕਸ਼ਨਾਂ ਹੁੰਦੀਆਂ ਨਾ, ਹੁਣ ਅਗਲੀ ਵਾਲੀ ਛੋਟੀ ਆਕਸ਼ਨ ਹੈ, ਮਿੰਨੀ ਆਕਸ਼ਨ ਹੈ, ਟੀਮਾਂ ਸਿਰਫ ਉਹ ਖਿਡਾਰੀਆਂ ਨੂੰ ਛੱਡਣਗੀਆਂ ਜਿਨ੍ਹਾਂ ਦਾ ਬਿਲਕੁਲ ਰੋਲ ਨਹੀਂ ਹੈਗਾ ਟੀਮ ਦੇ ਅੰਦਰ, ਤੇ ਉਹਨਾਂ ਨੂੰ ਮਿਲਦਾ ਮੋਟਾ ਪੈਸਾ। ਪਿਛਲੀ ਛੋਟੀ ਆਕਸ਼ਨ ਯਾਦ ਹੈ, ਉਹ ਬਿੱਲੀਆਂ ਅੱਖਾਂ ਵਾਲੇ ਸਰਪੰਚ ਤੇ ਨਾਲ ਮਿਚਲ ਸਟਾਰਕ ਪੱਚੀ ਪੱਚੀ ਕਰੋੜ ਲੈ ਗਏ ਸੀ, ਵੀਹ ਪੱਚੀ ਕਰੋੜ ਲੈ ਗਏ ਸੀ, ਹਨਾ। ਮਿੰਨੀ ਆਕਸ਼ਨ ਵਿੱਚ ਇਸ ਤਰ੍ਹਾਂ ਦੇ ਵਿਦੇਸ਼ੀ ਖਿਡਾਰੀ ਜ਼ਿਆਦਾ ਪੈਸੇ ਲੈ ਜਾਂਦੇ ਆ। ਤਾਂ ਮੈਨੂੰ ਇਹ ਲੱਗਦਾ ਕਿ ਜੇ ਤੁਸੀਂ ਸੱਤੂ ਵੀਰੇ ਨੂੰ ਛੱਡਤਾ ਤਾਂ ਫਿਰ ਤੁਹਾਨੂੰ ਗਿਆਰਾਂ ਕਰੋੜ ਦੇ ਨਹੀਂ ਮਿਲਣੇ। ਆਲਰਾਊਂਡਰ ਹੈ, ਤਜਰਬਾ ਹੈਗਾ, ਮਹਿੰਗੇ ਵਿਕਣਗੇ ਤੇ ਫਿਰ ਪੈਸੇ ਜ਼ਿਆਦਾ ਖਰਚਣੇ ਪੈਣਗੇ ਜੇ ਵਾਪਸ ਲੈ ਕੇ ਆਣਾ ਹੈ। ਜਾਂ ਇਹਨਾਂ ਦੀ ਥਾਂ ਕੋਈ ਹੋਰ ਆਲਰਾਊਂਡਰ ਲੈ ਕੇ ਆਓ, ਜਾਂ ਇਹਨਾਂ ਨੂੰ ਛੱਡ ਦਿਓ, ਕੋਈ ਇੰਡੀਅਨ ਆਲਰਾਊਂਡਰ ਦੇਖ ਲਓ ਤੇ ਅਜ਼ਮਤੁੱਲਾ ਉਮਰਜ਼ਾਈ ਨੂੰ ਤੁਸੀਂ ਪਰਮਾਨੈਂਟ ਖੜਾਓ। ਬੜੀਆਂ ਗੱਲਾਂ ਤੇ ਵਿਚਾਰ ਕਰਨਾ ਪੈਣਾ। ਮੇਰੇ ਹਿਸਾਬ ਨਾਲ ਰੱਖ ਲੈਣਾ ਚਾਹੀਦਾ ਹੈ ਕਿਉਂਕਿ ਤਜਰਬਾ ਹੈਗਾ। ਪਿਛਲਾ ਸੀਜ਼ਨ ਰਨ ਜ਼ਰੂਰ ਘੱਟ ਬਣੇ ਹੈ, ਪਰ ਸਟ੍ਰਾਈਕ ਰੇਟ ਬੜੀ ਵਧੀਆ ਸੀ ਇੱਕ ਸੌ ਛਿਆਸੀ, ਨਾਲੇ ਨੰਬਰ ਬੜਾ ਥੱਲੇ ਆਂਦਾ ਸੀ। ਰੱਖ ਲੈਂਦੇ ਆ ਯਾਰ। ਅੱਗੇ ਚੱਲਦੇ ਹਾਂ ਆਪਾਂ। ਮੇਰਾ ਵੀਰ, ਮੇਰਾ ਮਿੱਤਰ, ਜਿਹਨੂੰ ਮੈਂ ਹੁਣੇ ਤੁਹਾਡੇ ਸਾਰਿਆਂ ਦਾ ਪਿਆਰ ਦੇ ਕੇ ਆਇਆ, ਸ਼ਸ਼ਾਂਕ ਸਿੰਘ। ਇਹ ਮੁੰਡਾ, ਖੈਰ ਇਹਦੇ ਬਾਰੇ ਤਾਂ ਕੋਈ ਸਟੈਟ ਦੱਸਣ ਦੀ, ਗੱਲ ਕਰਨ ਦੀ ਲੋੜ ਹੀ ਨਹੀਂ ਹੈਗੀ। ਰਿਟੇਨ ਕੀਤੇ ਗਏ ਸੀ ਸਾਢੇ ਪੰਜ ਕਰੋੜ ਰੁਪਏ ਵਿੱਚ, ਮਤਲਬ ਟੀਮ ਨੇ ਆਕਸ਼ਨ ਵਾਸਤੇ ਛੱਡਿਆ ਹੀ ਨਹੀਂ ਸੀ। ਤੁਸੀਂ ਰਨ ਬਣਾਏ ਸਾਢੇ ਤਿੰਨ ਸੌ, ਇੱਕ ਸੌ ਤਰਵੰਜਾ ਦੀ ਸਟ੍ਰਾਈਕ ਰੇਟ ਹੈ ਤੇ ਨਾਲ ਤਿੰਨ ਫਿਫਟੀਆਂ ਬਣਾਈਆਂ, ਤੇ ਫਾਈਨਲ ਵਾਲੀ ਪੰਜਾਹ ਕਦੋਂ ਬਣ ਗਈ ਸਾਨੂੰ ਪਤਾ ਹੀ ਨਹੀਂ ਚੱਲਿਆ। ਇਹ ਮੁੰਡੇ ਨੇ ਦਿਲ ਜਿੱਤੇ ਹੈ। ਆਪਾਂ ਪੰਜਾਬੀ ਪਰਫਾਰਮੈਂਸ ਬਾਅਦ ਵਿੱਚ ਦੇਖਦੇ ਹਾਂ, ਕੋਸ਼ਿਸ਼ ਪਹਿਲੇ ਦੇਖਦੇ ਹਾਂ ਕਿ ਭਰਾਵਾ ਤੂੰ ਪੰਜਾਬ ਦੀ ਜਰਸੀ ਪਾ ਕੇ ਹਾਰ ਮੰਨੀ ਕਿ ਕੋਸ਼ਿਸ਼ ਕੀਤੀ। ਜਿੱਤੇ ਹਾਰੇ ਬਾਅਦ ਦੀ ਗੱਲ ਹੈ, ਕੋਸ਼ਿਸ਼ ਕੀਤੀ। ਸ਼ਸ਼ਾਂਕ ਨੇ ਕਿਹਾ ਬਿਲਕੁਲ ਕੋਸ਼ਿਸ਼ ਕੀਤੀ, ਤੇ ਪੰਜਾਬੀਆਂ ਨੇ ਕੀ ਕਿਹਾ, ਬਈ ਤੁਸੀਂ ਸਾਡੇ ਵੀਰ ਹੋ। ਮੈਂ ਸ਼ਸ਼ਾਂਕ ਨੂੰ ਦੱਸਿਆ ਆਪਣੇ ਉਹ ਟੌਸ, ਉਹ ਜਿਹੜਾ ਮੇਰੇ ਥੱਲੇ ਛੋਟੇ ਵੀਡੀਓਜ਼ ਵਿੱਚ ਤੇ ਇੰਸਟਾ ਵਿੱਚ ਜਾ ਕੇ ਦੇਖ ਲਓ, ਉੱਥੇ ਮੈਂ ਸ਼ਸ਼ਾਂਕ ਨੂੰ ਦੱਸਿਆ ਜਦੋਂ ਟੌਸ ਹੁੰਦੀ ਪਈ ਸੀ ਨਾ, ਮੈਂ ਕਿਹਾ ਤੁਹਾਨੂੰ ਪਤਾ ਹੈ ਪੂਰਾ ਪੰਜਾਬ ਤੁਹਾਨੂੰ ਲੰਬੜਦਾਰ ਨੰਬਰਦਾਰ ਕਹਿ ਰਿਹਾ ਹੈ, ਪੰਚ ਕਹਿ ਰਿਹਾ ਹੈ, ਪੰਚਾਇਤ ਮੈਂਬਰ ਕਹਿ ਰਿਹਾ, ਬੜਾ ਪਿਆਰ ਦੇ ਰਿਹਾ ਹੈ। ਉਹ ਬੜੇ ਖੁਸ਼ ਹੋਏ, ਉਹ ਕਹਿੰਦੇ ਜੀ ਤੁਹਾਡਾ ਸਾਰਿਆਂ ਦਾ ਪਿਆਰ ਹੈ। ਤੇ ਉਹ ਪਿਆਰ, ਉਹ ਪਰਫਾਰਮੈਂਸ ਸੌ ਦੋ ਸੌ ਪਰਸੈਂਟ ਮੰਨ ਕੇ ਚੱਲੋ ਸ਼ਸ਼ਾਂਕ ਟੀਮ ਵਿੱਚ ਰਹਿਣਗੇ। ਜੇ ਉਹ ਵੀ ਕਹਿਣਗੇ ਨਾ ਕਿ ਮੈਨੂੰ ਛੱਡ ਦਿਓ, ਮੈਂ ਆਕਸ਼ਨ ਵਿੱਚ ਜਾਣਾ ਹੈ, ਆਪਾਂ ਜਾਣ ਨਹੀਂ ਦੇਣਾ, ਕਿਉਂਕਿ ਸਾਡਾ ਪਿਆਰ ਇੰਨਾ ਹੋ ਗਿਆ ਸ਼ਸ਼ਾਂਕ ਦੇ ਨਾਲ। ਤਾਂ ਬਿਲਕੁਲ ਠਾਹ ਕਰਕੇ ਰਿਟੇਨ ਕਰ ਲਿਆ ਜਾਵੇ ਜੀ। ਅਗਲੇ ਪਲੇਅਰ ਸਾਡਾ ਗੁੱਲੂ ਵੀਰਾ ਗਲੈਨ ਮੈਕਸਵੈਲ ਸਵਾ ਚਾਰ ਕਰੋੜ ਵਿੱਚ ਲਏ ਸੀ, ਚਾਰ ਕਰੋੜ ਵੀਹ ਲੱਖ ਵਿੱਚ ਅੜਤਾਲੀ ਰਨ ਬਣਾਏ। ਹਾਲਾਂਕਿ ਸ਼ੁਰੂਆਤੀ ਦੋ ਤਿੰਨ ਮੈਚ ਇਹੋ ਜਿਹੇ ਸੀ, ਹਰ ਟੀਮ ਦੇ ਕੈਪਟਨ ਦੀ ਵਿਕਟ ਲੈ ਰਹੇ ਸੀ। ਸ਼ੁਭਮਨ ਗਿੱਲ ਨੂੰ ਇਹਨਾਂ ਨੇ ਆਊਟ ਕੀਤਾ ਪਹਿਲੇ ਮੈਚ ਵਿੱਚ, ਅਗਲੇ ਮੈਚ ਰਿਸ਼ਭ ਪੰਤ ਨੂੰ ਆਊਟ ਕੀਤਾ। ਵਿਕਟਾਂ ਇੱਕ ਦੀ ਕੱਢਦੇ ਸੀ ਪਰ ਕੀਮਤੀ ਕੱਢਦੇ ਸੀ। ਪਰ ਜੇ ਵਿਕਟਾਂ ਕੱਢਣ ਵਾਲਾ ਸਪਿਨਰ ਹੀ ਚਾਹੀਦਾ ਤੇ ਫਿਰ ਆਪਾਂ ਮੇਨ ਸਪਿਨਰ ਲੈ ਆਉਂਦੇ ਆ ਭਰਾਵੋ, ਹਨਾ? ਬਾਹਰੋਂ ਵੀ ਮਿਲ ਜਾਣਗੇ ਸਾਨੂੰ, ਆਪਣੇ ਦੇਸ਼ ਤੋਂ ਵੀ ਮਿਲ ਜਾਣਗੇ ਸਾਨੂੰ। ਸਵਾ ਚਾਰ ਕਰੋੜ ਰੁਪਈਆ ਤੇ ਬਾਅਦ ਵਿੱਚ ਕਹਿੰਦੇ ਉਂਗਲ ਟੁੱਟ ਗਈ। ਹੁਣ ਟੁੱਟੀ ਸੀ ਕਿਉਂਕਿ ਅਖੀਰ ਤੱਕ ਰਹੇ ਆ ਟੀਮ ਦੇ ਨਾਲ, ਪਤਾ ਨਹੀਂ ਭਰਾਵੋ। ਪਰ ਇਹ ਉਹ ਪਲੇਅਰ ਹੈ ਜਿਹੜਾ ਪਸੰਦ ਤਾਂ ਖੈਰ ਮੈਨੂੰ ਵੀ ਹੈ, ਤੁਹਾਨੂੰ ਵੀ ਹੈ, ਪਰ ਇਹ ਆਪਾਂ ਨੂੰ ਸਵੀਕਾਰ ਕਰਨਾ ਪੈਣਾ ਕਿ ਹੁਣ ਤੁਹਾਡਾ ਅਸਲ ਟਾਈਮ ਲੰਘ ਗਿਆ, ਤੁਹਾਡੀ ਤੁਹਾਡਾ ਪੀਕ ਲੰਘ ਗਈ ਹੈ। ਇਸ ਵਾਸਤੇ ਗੁੱਲੂ ਵੀਰੇ ਨੂੰ ਸਤਿ ਸ਼੍ਰੀ ਅਕਾਲ ਹੈ ਜੀ, ਧੰਨਵਾਦ ਹੈ, ਪੰਜਾਬ ਦੀ ਜਰਸੀ ਤੁਸੀਂ ਦੁਬਾਰਾ ਪਾਈ ਹੈ, ਪਰ ਰਿਟੇਨ ਨਾ ਹੀ ਹੋਣ, ਆਪਾਂ ਕੋਈ ਹੋਰ ਪਲੇਅਰ ਲੈ ਕੇ ਆਈਏ। ਅਗਲਾ ਪਲੇਅਰ ਸੌ ਪਰਸੈਂਟ ਰਿਟੇਨ ਹੋਣ ਵਾਲਾ ਹੈ ਜੀ, ਨਾਮ ਹੈ ਪ੍ਰਿਯਾਂਸ਼ ਆਰਿਆ। ਤਿੰਨ ਕਰੋੜ ਅੱਸੀ ਲੱਖ ਵਿੱਚ ਖਰੀਦੇ ਗਏ ਸੀ, ਇੱਕ ਸੌ ਤਿਰਾਸੀ ਦੀ ਸਟ੍ਰਾਈਕ ਰੇਟ ਹੈ, ਮੁੰਡਾ ਜਮਾਂ ਹੀ ਹੀਰਾ ਹੈਗਾ। ਠੀਕ ਹੈ, ਅਖੀਰਲੇ ਦੋ ਤਿੰਨ ਮੈਚਾਂ ਵਿੱਚ ਨਹੀਂ ਚੱਲੇ, ਪਰ ਇਹ ਵੀ ਦੇਖੋ ਨਾ ਕਿ ਪਹਿਲਾ I P L C, ਪਹਿਲੀ ਵਾਰੀ ਤੁਸੀਂ ਆ ਰਹੇ ਹੋ ਔਰ ਸੀ ਐਸ ਕੇ ਵਰਗੀ ਟੀਮ ਦੇ ਖਿਲਾਫ ਤੁਸੀਂ ਸੈਂਕੜਾ ਬਣਾ ਰਹੇ ਹੋ। ਪਥਿਰਾਣਾ ਜਮਾਂ ਹੀ ਫੇਲ ਕਰਤਾ ਸੀ ਦੋ ਛੱਕੇ ਮਾਰ ਕੇ, ਤੇ ਉਸ ਤੋਂ ਇਲਾਵਾ ਪੰਜਾਹ ਵੀ ਬਣਾਈਆਂ ਵੱਡੇ ਮੈਚਾਂ ਵਿੱਚ। ਠੀਕ ਹੈ, ਠੰਡਾ ਮਿੱਠਾ ਖੇਡੇ ਹੈ, ਪਰ ਤਜਰਬਾ ਹੌਲੀ ਹੌਲੀ ਆਏਗਾ। ਹਲੇ ਤਾਂ ਬਾਈ ਤੇਈ ਸਾਲ ਦੀ ਉਮਰ ਹੈ, ਹਲੇ ਤਾਂ ਆਪਾਂ ਹੋਰ ਇਹਨਾਂ ਨੂੰ ਉੱਪਰ ਚੜ੍ਹਦਾ ਆਸਮਾਨੀ ਦੇਖਣਾ ਹੈਗਾ, ਰੁਤਬਾ ਇਹਨਾਂ ਦਾ ਵੱਡਾ ਹੋਏਗਾ। ਠਾਹ ਕਰਕੇ ਰਿਟੇਨ ਹੈ ਜੀ ਪ੍ਰਿਯਾਂਸ਼ ਆਰਿਆ, ਨਾਲੇ ਖੱਬੂ ਹੈ, ਵੈਰਾਈਟੀ ਦਿੰਦੇ ਆ ਸੋ ਅਲੱਗ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਸਾਡੇ ਅਫਗਾਨੀ ਵੀਰੇ ਦੀ, ਅਜ਼ਮਤੁੱਲਾ ਉਮਰਜ਼ਾਈ। ਤੇ ਅਫਗਾਨੀਆਂ ਨਾਲ ਵੈਸੇ ਹੀ ਆਪਣੇ ਪੰਜਾਬੀਆਂ ਦੀ ਸਾਂਝ ਹੁੰਦੀ ਹੈ, ਹਨਾ? ਅਸੀਂ ਨਿਆਣੇ ਹੁੰਦੇ ਸੀ, I am ਸ਼ੋਰ ਹੱਲੇ ਵੀ ਪੰਜਾਬ ਵਿੱਚ ਉਹ ਅਫਗਾਨੀ ਆਉਂਦੇ ਹੋਣੇ ਆ, ਉਹ ਸ਼ਾਲਾਂ ਜੀਆਂ ਲੈ ਕੇ, ਅਖਰੋਟ ਬਦਾਮ ਲੈ ਕੇ, ਆ ਅਫਗਾਨੀ ਡਰਾਈ ਫਰੂਟ ਲੈ ਕੇ, ਆਪਣਾ ਵੈਸੇ ਹੀ ਬੜੀ ਸਾਂਝ ਹੈ ਅਫਗਾਨੀਆਂ ਦੇ ਨਾਲ। ਤੇ ਉਮਰਜ਼ਾਈ ਵੀਰੇ ਨੇ ਦੋ ਕਰੋੜ ਚਾਲੀ ਲੱਖ ਰੁਪਏ ਲਏ ਸੀ, ਸਤਵੰਜਾ ਰਨ ਬਣਾਏ, ਇੱਕ ਸੌ ਚਾਲੀ ਦੇ ਲਾਗੇ ਦੀ ਸਟ੍ਰਾਈਕ ਰੇਟ, ਅੱਠ ਵਿਕਟਾਂ ਲਈਆਂ, ਦਸ ਦੀ ਇਕਨੋਮੀ। ਹੁਣ ਦੇਖਣ ਨੂੰ ਲੱਗਦਾ ਕਿ ਯਾਰ ਉਹ ਗੱਲ ਨਹੀਂ ਬਣੀ, ਪਰ ਜਿਸ ਨੰਬਰ ਤੇ ਬੜਾ ਥੱਲੇ ਆਉਂਦੇ ਸੀ, ਉੱਥੇ ਬਣਾਏ ਹੋਏ ਦਸ ਪੰਦਰਾਂ ਵੀਹ ਰਨ ਵੀ ਕੀਮਤੀ ਹੁੰਦੇ ਸੀ। ਘੇਰੇ ਵਿੱਚ ਬਾਲ ਵੀ ਇਹਨਾਂ ਕੋਲ ਪਵਾਈ ਗਈ ਹੈ, ਬਾਅਦ ਵਿੱਚ ਵੀ ਪਵਾਈ ਗਈ ਹੈ। ਬਹੁਤ ਪ੍ਰਭਾਵਿਤ ਨਹੀਂ ਕੀਤਾ, ਕੋਈ ਘੈਂਟਮ ਘੈਂਟ ਪਰਫਾਰਮੈਂਸ ਨਹੀਂ ਦਿੱਤੀ ਬਹੁਤ ਜ਼ਿਆਦਾ, ਪਰ ਆਪਣੇ ਪੈਸੇ ਦਾ ਹੱਕ ਮੋੜ ਗਏ। ਢਾਈ ਕਰੋੜ ਵਿੱਚ ਇੱਕ ਵਿਦੇਸ਼ੀ ਆਲਰਾਊਂਡਰ ਮਿਲ ਰਿਹਾ, ਜਿਹਦੇ ਨਾਲ ਊਂ ਹੀ ਆਪਣਾ ਪਿਆਰ ਬੜਾ ਹੁੰਦਾ ਹੈ। ਮੈਂ ਕਹਿੰਦਾ ਰਿਟੇਨ ਕਰ ਲਓ, ਤਜਰਬਾ ਵਧੇਗਾ, ਹੋਰ ਚੰਗਾ ਖੇਡਣਗੇ ਅਗਲੇ ਸੀਜ਼ਨ। ਅਗਲੇ ਪਲੇਅਰ ਆਂਦੇ ਜੀ ਵਿਜੇ ਕੁਮਾਰ ਵਾਇਸ਼ਕ, ਇੱਕ ਕਰੋੜ ਅੱਸੀ ਲੱਖ ਵਿੱਚ ਲਿਆ ਗਿਆ ਸੀ, ਪੰਜ ਮੈਚ ਖੇਡੇ, ਚਾਰ ਵਿਕਟਾਂ ਲਈਆਂ ਤੇ ਦਸ ਪੁਆਇੰਟ ਚਾਰ ਦੀ ਇਕਨੋਮੀ ਹੈ। ਦੇਖਣ ਨੂੰ ਲੱਗਦਾ ਹੈ ਕਿ ਯਾਰ ਉਹ ਓਕੇ ਓਕੇ ਦੀ ਗੱਲ ਹੈ, ਕੋਈ ਬਹੁਤ ਵਧੀਆ ਨਹੀਂ ਖੇਡੇ ਹੈਗੇ, ਪਰ ਇੱਕ ਦੋ ਮੈਚ ਬੜੇ ਇਹਨਾਂ ਨੇ ਵਧੀਆ ਕਢਾਏ ਸੀ, ਤੁਹਾਨੂੰ ਵੀ ਯਾਦ ਹੈ। ਜਦੋਂ ਮੰਨ ਲਓ ਦੂਜੀ ਟੀਮ ਨੂੰ ਬਾਰਾਂ ਪੰਦਰਾਂ ਰਨ ਪਰ ਓਵਰ ਚਾਹੀਦੇ ਆ ਔਰ ਤੁਸੀਂ ਗਿਆਰਾਂ ਦਸ ਦੇ ਰਹੇ ਹੋ, ਤਾਂ ਉਹ ਪਰਫਾਰਮੈਂਸ ਵੀ ਕਾਊਂਟ ਹੁੰਦੀ ਹੈ। ਆਂਕੜੇ ਜਿੰਨਾ ਕੁਝ ਦੱਸਦੇ ਆ ਓਨਾ ਕੁਝ ਲੁਕੋ ਲੈਂਦੇ ਆ। ਨਾਲੇ ਇੰਡੀਅਨ ਬੋਲਰ ਹੈ, ਸੱਤ ਇੰਡੀਅਨ ਖੇਡਣੇ ਹੁੰਦੇ ਆ, ਇੰਡੀਅਨ ਪੇਸ ਬੋਲਰ ਜਿਹੜਾ ਡੈਥ ਓਵਰਾਂ ਵਿੱਚ ਸੋਹਣੀ ਬੋਲਿੰਗ ਪਾ ਸਕਦਾ ਹੈ, ਠਾਹ ਕਰਕੇ ਰਿਟੇਨ ਬਣਦਾ ਜੀ।
ਅਗਲਾ ਪਲੇਅਰ ਪਹਿਲੀ ਰਿਟੇਨ ਹੈ, ਨਾਮ ਹੈ ਜੀ ਹਰਪ੍ਰੀਤ ਬਰਾੜ। ਉਹਨਾਂ ਦਾ ਸਭ ਤੋਂ ਵਧੀਆ ਸੀਜ਼ਨ ਰਿਹਾ ਸੀ ਇਸ ਵਾਰੀ। ਡੇਢ ਕਰੋੜ, ਮੈਨੂੰ ਲੱਗਦਾ ਬੜੇ ਸਸਤੇ ਮਿਲ ਗਏ ਸੀ ਸਾਨੂੰ ਆਕਸ਼ਨ ਵਿੱਚ, ਡੇਢ ਕਰੋੜ ਵਿੱਚ ਆਏ, ਦਸ ਵਿਕਟਾਂ ਲਈਆਂ, ਤੁਹਾਡਾ ਬੈਸਟ ਸੀਜ਼ਨ ਹੱਲੇ ਤੱਕ ਦਾ I P L ਦਾ, ਤੇ ਇਕਨੋਮੀ ਸਾਢੇ ਅੱਠ ਦੀ, ਅੱਠ ਪੁਆਇੰਟ ਛੇ ਚਾਰ ਦੀ, ਲਾਜਵਾਬ ਹੈ ਜੀ। ਅਖੀਰਲੇ ਦੋ ਤਿੰਨ ਮੈਚਾਂ ਵਿੱਚ ਨਹੀਂ ਖੜਾਇਆ ਗਿਆ, ਸ਼ਾਇਦ ਤਜਰਬਾ ਚੂੰਕਿ ਸਾਡੇ ਚਾਚਾ ਚਹਿਲ ਸਾਹਿਬ ਨੂੰ ਜ਼ਿਆਦਾ ਸੀ ਤਾਂ ਤਜਰਬੇ ਕਰਕੇ ਉਹਨਾਂ ਨੂੰ ਤਰਜੀਹ ਮਿਲ ਗਈ, ਨਹੀਂ ਤਾਂ ਬਰਾੜ ਸਾਹਿਬ ਐਮ ਆਈ ਵਾਲਾ ਮੈਚ ਖੇਡਣਾ ਵੀ ਤੁਹਾਡਾ ਬਣਦਾ ਸੀ ਤੇ ਫਾਈਨਲ ਖੇਡਣਾ ਵੀ ਬਣਦਾ ਸੀ। ਚਲੋ ਕੋਈ ਗੱਲ ਨਹੀਂ, ਤੁਸੀਂ ਟੀਮ ਦੇ ਨਾਲ ਹੋ, ਸੌ ਪਰਸੈਂਟ ਰਿਟੇਨ ਹੋਣਗੇ ਬਰਾੜ ਸਾਹਿਬ। ਅਗਲਾ ਪਲੇਅਰ ਵਿਸ਼ਨੂੰ ਵਿਨੋਦ, ਪਚਾਨਵੇਂ ਲੱਖ ਚ ਆਏ ਸੀ, ਇੰਡੀਅਨ ਵਿਕਟ ਕੀਪਰ ਬੈਟਸਮੈਨ ਹੈ, ਮੈਚ ਖੇਡਣ ਦਾ ਮੌਕਾ ਨਹੀਂ ਮਿਲਿਆ। ਹੁਣ ਤੁਸੀਂ ਪਚਾਨਵੇਂ ਲੱਖ ਵਿੱਚ ਇਹਨਾਂ ਨੂੰ ਰਿਟੇਨ ਕਰੋਗੇ, ਕਿਉਂਕਿ ਤੁਹਾਡੇ ਕੋਲ ਪ੍ਰਭ ਸਿਮਰਨ ਵੀ ਹੈਗੇ ਆ ਵਿਕਟ ਕੀਪਰ ਬੈਟਸਮੈਨ, ਤੁਹਾਡੇ ਕੋਲ ਇੰਗਲਿਸ਼ ਵੀ ਹੈਗੇ ਆ, ਬੈਕਅਪ ਇੱਕ ਜ਼ਰੂਰ ਚਾਹੀਦਾ ਹੁੰਦਾ ਹੈ, ਬੈਕਅਪ ਦੇ ਹਿਸਾਬ ਨਾਲ ਰਿਟੇਨ ਹੋ ਜਾਣੇ ਚਾਹੀਦੇ ਆ, ਵੇਲੇ ਕੁ ਵੇਲੇ ਲੋੜ ਪੈ ਜਾਂਦੀ ਹੁੰਦੀ ਹੈ। ਤਿੰਨ ਵਿਕਟ ਕੀਪਰ ਆਮ ਤੌਰ ਤੇ ਟੀਮਾਂ ਰੱਖਦੀਆਂ ਆਪਣੇ ਵੀਹਾਂ ਬਾਈਆਂ ਦੇ ਸਕੁਆਡ ਵਿੱਚ। ਅਗਲੇ ਪਲੇਅਰ ਆਉਂਦੇ ਆ ਜੀ ਜ਼ੇਵੀਅਰ ਬਾਰਟਲੈਟ, ਆਸਟ੍ਰੇਲੀਆ ਤੋਂ ਆਉਂਦੇ ਆ, ਅੱਸੀ ਲੱਖ ਵਿੱਚ ਆਏ ਸੀ, ਚਾਰ ਮੈਚ ਖੇਡੇ, ਦੋ ਵਿਕਟਾਂ ਲਈਆਂ ਤੇ ਕੋਈ ਸਾਢੇ ਕੁ ਨੌ ਦਾ ਤੁਹਾਡਾ ਇਕਨੋਮੀ ਰੇਟ ਸੀ। ਅੱਸੀ ਲੱਖ ਵਿੱਚ ਇੱਕ ਵਿਦੇਸ਼ੀ ਬੋਲਰ ਮਿਲ ਰਿਹਾ ਔਰ ਇੱਕ ਅੱਧਾ ਮੈਚ ਬੜਾ ਸੋਹਣਾ ਖੇਡਿਆ ਸੀ, ਕਾਹਨੂੰ ਜਾਣ ਦੇਣਾ, ਰਿਟੇਨ ਕਰ ਲਓ। ਹਾਂ, ਉਹ ਆਪਣੇ ਆਪ ਚਲੇ ਜਾਣ ਕਿ ਮੈਨੂੰ ਜ਼ਿਆਦਾ ਪੈਸਾ ਮਿਲੇਗਾ ਆਕਸ਼ਨ ਵਿੱਚ ਤਾਂ ਗੱਲ ਵੱਖਰੀ ਹੈ। ਅਗਲਾ ਪਲੇਅਰ ਆਂਦਾ ਹੈ ਜਿਹਦਾ ਆਪਾਂ ਨਾਮ ਵੀ ਨਹੀਂ ਸੁਣਿਆ ਇਸ ਵਾਰੀ, ਪਾਇਲਾ ਅਵਿਨਾਸ਼, ਪੀ ਅਵਿਨਾਸ਼, ਵਾਈਜ਼ੈਗ ਤੋਂ ਆਉਂਦੇ ਆ, ਵਿਸ਼ਾਖਾਪਟਨਮ ਤੋਂ, ਤੀਹ ਲੱਖ ਰੁਪਏ ਲਏ ਸੀ, ਬੈਟਸਮੈਨ ਹੈ, ਖੇਡਣ ਦਾ ਮੌਕਾ ਨਹੀਂ ਮਿਲਿਆ, ਰੱਖ ਲਓ ਯਾਰੋ। ਹਾਂ ਯਾਰਾ, ਤੁਸੀਂ ਰਿਲੀਜ਼ ਅਗਰ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਨਜ਼ਰ ਹੋਣੀ ਚਾਹੀਦੀ ਹੈ ਕਿ ਅਸੀਂ ਪੰਜਾਬ ਦਾ ਆ ਮੁੰਡਾ ਲੈਣਾ ਹੈ। ਅੱਛਾ, ਮੈਂ ਇੱਕ ਹੋਰ ਵੀਡੀਓ ਬਣਾਉਂਗਾ ਇਸ ਤੋਂ ਬਾਅਦ ਜਿਹਦੇ ਵਿੱਚ ਥੋੜੇ ਸੁਝਾਅ ਜਿਹੇ ਹੋਣਗੇ, ਸਲਾਹਾਂ ਜਿਹੀਆਂ ਹੋਣਗੀਆਂ ਕਿ ਆਪਣੀ ਟੀਮ ਓਵਰਆਲ ਕੀ ਹੋਰ ਬਿਹਤਰ ਕਰ ਸਕਦੀ ਹੈ, ਐਜ਼ ਅ ਫਰੈਂਚਾਈਜ਼ੀ PunjabKings ਕੀ ਕਰ ਸਕਦੀ ਹੈ। ਉਹਦੇ ਵਿੱਚ ਇੱਕ ਆਹ ਚੀਜ਼ ਮੈਂ ਜ਼ਰੂਰ ਹੁਣੀ ਤੁਹਾਨੂੰ ਦੱਸ ਦਿੰਦਾ ਕਿ ਜਰਾ ਹੋਮ ਗਰੋਨ ਟੈਲੈਂਟ ਵੀ ਫੜੋ, ਪੰਜਾਬ ਦਾ ਟੈਲੈਂਟ, ਕਿੰਨੇ ਵਧੀਆ ਵਧੀਆ ਪਲੇਅਰ ਰਮਨ ਵਰਗੇ, ਰੱਬ ਭਲਾ ਕਰੇ ਸਾਡਾ ਉਹ ਝੰਜੇੜੀ ਦੇ ਮੁੰਡੇ ਅਵਿਨਾਸ਼ ਵਰਗੇ ਦੂਜੀ ਟੀਮਾਂ ਵਿੱਚ ਜਾ ਰਹੇ ਹੈ। ਪਰ ਪਾਇਲਾ ਅਵਿਨਾਸ਼, ਜੇ ਤੁਹਾਡੇ ਕੋਲ ਕੋਈ ਰਿਪਲੇਸਮੈਂਟ ਹੈ, ਕੋਈ ਪੰਜਾਬ ਦਾ ਮੁੰਡਾ ਦਿਖਦਾ ਜਿਹੜਾ ਬੇਸ ਪ੍ਰਾਈਸ ਤੇ ਲੈ ਸਕਦੇ ਹੋ, ਕਿਉਂਕਿ ਪੰਜਾਬ ਦੇ ਲੀਗ ਵੀ ਆਉਣ ਵਾਲੀ ਹੈ, ਸ਼ੇਰੇ ਪੰਜਾਬ ਕੱਪ, ਜਾਂ ਤਾਂ ਉੱਥੋਂ ਕੋਈ ਪਲੇਅਰ ਲੈ ਲਓ, ਨਹੀਂ ਤਾਂ ਇਹਨਾਂ ਨੂੰ ਰਿਟੇਨ ਕਰ ਲਓ। ਅੱਗੇ ਚੱਲਦੇ ਹਾਂ, ਹਰਨੂਰ ਪੰਜਾਬ ਦਾ ਹੀ ਪਲੇਅਰ ਹੈ ਜੀ, ਤੀਹ ਲੱਖ ਰੁਪਏ ਵਿੱਚ ਲਿਆ ਸੀ, ਬੈਟਸਮੈਨ ਹੈਗੇ ਆ, ਰਿਟੇਨ ਕਰਨਾ ਚਾਹੀਦਾ ਹੈ। ਆਪਣਾ ਇੱਕ ਈਕੋਸਿਸਟਮ ਬਣਾਉਣਾ ਚਾਹੀਦਾ ਹੈ ਪੰਜਾਬੀ ਪਲੇਅਰਾਂ ਦਾ। ਦੂਜੇ ਸੂਬਿਆਂ ਦੇ ਵੀ ਸਵਾਗਤ ਹੈ, ਸ਼ਸ਼ਾਂਕ ਸਿੰਘ, ਸ਼੍ਰੇਅਸ ਅਈਅਰ ਸਾਡੇ ਅੱਖਾਂ ਦੇ ਤਾਰੇ ਬਣ ਚੁੱਕੇ ਹੈ, ਪਰ ਪੰਜਾਬ ਦੇ ਪਲੇਅਰ ਤਾਂ ਬਿਲਕੁਲ ਰਿਟੇਨ ਹੋਣੇ ਚਾਹੀਦੇ ਹੈ। ਆਹ ਸੀ ਜੀ ਦੋ ਵੀਡੀਓਜ਼ ਦੀ ਉਹ ਲੜੀਵਾਰ ਸੀਰੀਜ਼ ਜਿਹਦੇ ਵਿੱਚ ਪਿਛਲੇ ਸੀਜ਼ਨ ਦੇ ਸਾਰੇ ਖਿਡਾਰੀਆਂ ਦੀ ਗੱਲ ਹੋਈ ਹੈ, ਰਿਟੇਨ ਹੈ ਕਿ ਰਿਲੀਜ਼ ਹੈ। ਆਮ ਤੌਰ ਤੇ ਮੈਂ ਜ਼ਿਆਦਾ ਰਿਟੇਨ ਦੀ ਗੱਲ ਹੀ ਕੀਤੀ ਹੈ ਕਿਉਂਕਿ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਇਆ ਹੈ, ਇੱਕ ਸਾਡੇ ਗੁੱਲੂ ਵੀਰੇ ਨੂੰ ਛੱਡ ਕੇ ਜਿਨ੍ਹਾਂ ਨੇ ਭੰਗੜਾ ਪਾਇਆ ਤੇ ਥੋੜੀ ਖੱਪ ਪਾਈ ਸੀ। ਪਰ ਕੁੱਲ ਮਿਲਾ ਕੇ ਚੂੰਕਿ ਸਕੁਆਡ ਆਪਣਾ ਫਾਈਨਲ ਪਹੁੰਚਿਆ, ਟੀਮ ਆਪਣੀ ਫਾਈਨਲ ਪਹੁੰਚੀ ਹੈ, ਇਸ ਵਾਸਤੇ ਜ਼ਿਆਦਾ ਚੇਂਜ ਹੋਣੇ ਨਹੀਂ ਚਾਹੀਦੇ। ਮੋਟੇ ਤੌਰ ਤੇ ਇੱਕ ਅੱਧਾ ਚੰਗਾ ਸਪਿਨਰ, ਮੈਂ ਹੁਣੇ ਜਿਹੜੀ ਲੀਗ ਕਰਕੇ ਆਇਆ ਛੱਤੀਸਗੜ੍ਹ ਲੀਗ, ਉਹਦੇ ਵਿੱਚ ਮੈਂ ਇੱਕ ਪਲੇਅਰ ਦੀ ਸਟੋਰੀ ਵੀ ਪਾਈ ਸੀ, ਬੜਾ ਵਧੀਆ ਮੈਨੂੰ ਲੈਗ ਸਪਿਨਰ ਲੱਗਿਆ, ਰੱਬ ਭਲਾ ਕਰੇ, ਰਵੀ ਸਿੰਘ ਰੌਸ਼ਨ, ਉਹ ਲੈਗ ਸਪਿਨ ਵੀ ਪਾਉਂਦੇ ਆ, ਗੁਗਲੀ ਵੀ ਪਾਉਂਦੇ ਆ। ਇੱਕ ਗੌਰਵ ਚਤੁਰਵੇਦੀ ਸੀ। ਇਹੋ ਜਿਹੀਆਂ ਲੀਗਾਂ ਵਿੱਚੋਂ ਸਪਿਨਰ ਚੁਣੋ, ਵਿਦੇਸ਼ੀ ਹੋਵੇ ਤਾਂ, ਇੰਡੀਅਨ ਹੋਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਸੱਤ ਪਲੇਅਰ ਇੰਡੀਅਨ ਖੇਡਣਗੇ ਆਪਣੀ ਗਿਆਰਾਂ ਵਿੱਚ। ਇਹ ਮੇਰੇ ਵਿਚਾਰ ਸੀ ਵੀਰੋ, ਆਪਣੇ ਵਿਚਾਰ ਖੁੱਲ੍ਹ ਕੇ ਬੜੇ ਪਿਆਰ ਨਾਲ ਜਰਾ ਲਿਖਿਓ ਥੱਲੇ, ਤੇ ਮੈਂ ਅਗਲੀ ਵੀਡੀਓ 'ਚ ਮਿਲਦਾ ਤੁਹਾਨੂੰ ਕੁਝ ਦਿਨਾਂ ਦੇ ਬਾਅਦ, ਜਿਹਦੇ 'ਚ ਮੈਂ ਗੱਲ ਕਰੂੰਗਾ ਕਿ ਓਵਰਆਲ ਆਪਣੀ ਫਰੈਂਚਾਈਜ਼ੀ ਨੂੰ, ਪੰਜਾਬ ਨੂੰ ਕੀ ਹੋਰ ਕਰਨਾ ਚਾਹੀਦਾ ਹੈ, ਮੈਦਾਨ ਦੇ ਅੰਦਰ ਵੀ ਤੇ ਮੈਦਾਨ ਦੇ ਬਾਹਰ ਵੀ। ਉਹਦੇ ਵਿੱਚ ਵੀ ਵਿਚਾਰ ਸਾਂਝੇ ਕਰਾਂਗੇ। ਤੇ ਉਹ ਦੋ ਤਿੰਨ ਦਿਨ ਤੱਕ ਤੁਸੀਂ ਕੀ ਕਰੋਗੇ? ਤੁਸੀਂ ਮੇਰਾ ਦੂਜਾ ਚੈਨਲ ਸਬਸਕ੍ਰਾਈਬ ਕਰ ਲਓ, ਆ ਉੱਤੇ ਲਿੰਕ ਤੁਹਾਨੂੰ ਮਿਲ ਜਾਣਾ, ਉਹਦੇ 'ਚ ਮੈਂ ਕਬੱਡੀ ਦੀ ਗੱਲਾਂ ਕਰਦਾ, ਪ੍ਰੋ ਕਬੱਡੀ ਦੀਆਂ। ਥੱਲੇ ਤੁਹਾਨੂੰ ਸ਼ਾਰਟਸ ਦਿਖ ਜਾਣਗੇ। ਇੰਸਟਾਗ੍ਰਾਮ ਮੇਰਾ ਹੈਗਾ I Sunil Taneja, ਉੱਥੇ ਆ ਜਾਓ, ਉੱਥੇ ਬੜੀਆਂ ਗੱਲਾਂ ਹੁੰਦੀਆਂ। ਤੇ ਬਾਕੀ ਅੱਜ ਕੱਲ੍ਹ ਮੈਂ ਰਗਬੀ ਲੀਗ ਦੀ ਕਮੈਂਟਰੀ ਕਰ ਰਿਹਾ, ਉਹ ਆਪਣੀ ਸਰਕਲ ਕਬੱਡੀ ਵਾਂਗੂ ਬੜੇ ਹੱਟੇ ਕੱਟੇ ਜੇ ਝੋਟੇ ਪਲੇਅਰ ਖੇਡਦੇ ਹੁੰਦੇ ਆ। ਉਹ ਆ ਰਹੀ ਹੈ ਜੀਓ ਹੌਟਸਟਾਰ ਤੇ, ਉੱਥੇ ਵੀ ਮੇਰੇ ਨਾਲ ਜੁੜੋ। ਤੇ ਮੈਂ ਤੁਹਾਡੇ ਨਾਲ ਜਲਦੀ ਮਿਲਦਾ ਪੰਜਾਬੀ ਵੀਡੀਓਜ਼ ਵਿੱਚ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।